ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ 52 ਅੱਖਰੀ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ 24 ਸ਼ਲੋਕ ਆਪਣੇ ਸੰਪੂਰਨ ਹੋ ਗਏ ਸਨ। ਅੱਗੇ ਸ਼ੁਰੂ ਹੁੰਦਾ ਸ਼ਲੋਕ ਝਾਲਾ ਗੇ ਉਠ ਨਾਮ ਜਪ। ਜਪ ਤੇ ਬਿਸਰਾਮ, ਇਹਨੂੰ ਕਈ ਸੰਗਤਾਂ ਪੜ੍ਹ ਜਾਂਦੀਆਂ ਚਾ ਲਾਗੇ। ਜਿਹੜਾ ਘੱਗਾ ਇਹ ਸੰਬੰਧਕ ਲਾਉਣਾ ਹੈ। ਝਾਲਾ ਗੇ ਇਸ ਤਰ੍ਹਾਂ ਪੜ੍ਹਨਾ, ਝਾ ਲਾਗੇ ਨਹੀਂ ਪੜ੍ਹਨਾ। ਝਾਲਾ ਗੇ ਉਠ ਨਾਮ ਜਪ, ਨਿਸ ਬਾਸੁਰ ਆਰਾਧ, ਕਾਰਾ ਤੁਝੈ ਨਾ ਵਿਆਪਈ। ਵਿਆਪਈ ਤੇ ਬਿਸਰਾਮ ਹੈ, ਇੱਥੇ ਰਾਰੇ ਦੇ ਥੱਲੇ ਹਾਹਾ ਲੱਗਾ ਹੈ, ਇਹਦਾ ਹਾਹੇ ਦਾ ਮਤਲਬ ਹੈ ਕਿ ਇਹਨੂੰ ਭਾਰਾ ਪੜ੍ਹਨਾ ਹੈ। ਕਾਰਾ ਕਾਰਾ ਤੁਝੈ ਨਾ ਵਿਆਪਈ, ਨਾਨਕ ਮਿਟੈ ਉਪਾਦ ਪੌੜੀ। ਝੱਜਾ ਝੂਰਨ ਮਿਟੈ ਤੁਮਾਰੋ, RAM ਨਾਮ ਸਿਉ ਕਰ ਬਿਵਹਾਰੋ। ਝੂਰਤ ਝੂਰਤ ਸਾਕਤ ਮੂਆ, ਜਾ ਕੈ ਹਿਰਦੈ ਹਿਰਦੈ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਇੱਥੇ ਜਿਹੜੇ ਪੀਲੇ ਰੰਗ ਦੇ ਸ਼ਬਦ ਆ ਰਹੇ ਨੇ ਇਹਨਾਂ ਤੇ ਸਾਰੇ ਵਿਸਰਾਮ ਨੇ। ਹੋਤ ਭਾਉ ਬੀਆ ਝਰਹਿ ਕਸਮਲ, ਕਸਮਲ ਪੜ੍ਹਨਾ, ਕਸਮਲ ਨਹੀਂ ਪੜ੍ਹਨਾ, ਕਸਮਲ। ਪਾਪ ਤੇਰੇ ਮਨੂਆ, ਅੰਮ੍ਰਿਤ ਕਥਾ ਸੰਤ ਸੰਗ ਸੁਨੁਆ। ਝਰਹਿ ਕਾਮ ਕ੍ਰੋਧ ਦੁਸ਼ਟਾਈ, ਨਾਨਕ ਜਾ ਕਉ ਕਿਰਪਾ ਗੁਸਾਈ। ਸ਼ਲੋਕ। ਯਤਨ, ਇਹ ਯਈਆਂ ਨੱਕ ਦੇ ਵਿੱਚ ਬੋਲਿਆ ਜਾਵੇਗਾ ਸ਼ਬਦ ਯਈਆਂ। ਯਤਨ ਕਰਹੁ ਤੁਮ ਅਨਕ ਬਿਧ, ਰਹਿਨ ਨਾ ਪਾਵਹੁ ਮੀਤ। ਜੀਵਤ ਰਹੋ ਹਰ ਹਰ ਭਜੋ, ਨਾਨਕ ਨਾਮ ਪ੍ਰੀਤ। ਪਵੜੀ। ਯਈਆਂ ਜਾਣਹੁ ਦ੍ਰਿੜ ਸਹੀ, ਬਿਨਸ ਜਾਤ ਇਹ ਹੇਤ। ਗਣਤੀ ਗਣੋ ਨਾ ਗਣ ਸਕੋ, ਊੜ ਸੁਧਾਰੇ ਕੇਤ। ਇਹ ਧਿਆਨ ਰੱਖਣਾ, ਇੱਥੇ ਨਾਣੇ ਦੀ ਆਵਾਜ਼ ਉਚਾਰਨ ਹੋਵੇ। ਯੋ ਪੇਖੋ, ਯੋ ਨੱਕ ਦੇ ਵਿੱਚ ਆਵਾਜ਼ ਕੱਢਣੀ ਹੈ, ਯੋ ਯੰਝੇ ਦੀ ਆਵਾਜ਼ ਕੱਢਣੀ, ਯਈਆਂ ਹੈ ਤੇ ਯੋ। ਯੋ ਪੇਖੋ ਤੋ ਬਿਨਸਤੋ, ਬਿਨਸਤੋ ਇੱਥੇ ਵਿਸਰਾਮ ਹੈ। ਯੋ ਪੇਖੋ ਸੋ ਬਿਨਸਤੋ, ਕਾਸਿਓ ਕਰੀਐ ਸੰਗ, ਕਰੀਐ ਦਲਾਵਾਂ ਲੱਗੀਆਂ। ਜਾਣਹੁ ਏਆ ਬਿਦ ਸਹੀ ਚਿੱਤ, ਚਿੱਤ ਤੇ ਵਿਸਰਾਮ ਲਾਉਣਾ। ਝੂਠੋ ਮਾਇਆ ਰੰਗ, ਜਾਣਤ ਸੋਈ ਸੰਤ ਸੋਏ, ਭ੍ਰਮ ਤੇ ਕੀ ਚਿੱਤ ਭਿੰਨ, ਕੀ ਚਿੱਤ ਭਿੰਨ ਵੱਖਰਾ ਵੱਖਰਾ ਪਾਠ ਹੈ। ਅੰਧ ਕੂਪ ਤੇ ਤਿਹ ਕੱਢੋ, ਇੱਥੇ ਵਿਸਰਾਮ। ਜੇ ਹੋਵੋ ਸੋ ਪ੍ਰਸੰਨ, ਜਾਂ ਕੈ ਨੱਕ ਦੇ ਵਿੱਚ, ਜਾਂ ਕੈ ਹਾਥ ਸਮਰੱਥ ਤੇ ਕਾਰਨ ਕਰਨੈ ਜੋਗ, ਨਾਨਕ ਤਿਹ ਉਸਤਤ ਕਰੋ, ਯਾਹੂ ਕੀਓ ਸੰਜੋਗ। ਯਾਹੂ ਨੱਕ ਦੇ ਵਿੱਚ ਬੋਲਿਆ ਜਾਣਾ। ਸ਼ਲੋਕ।
ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨਹੁ ਨਾ ਬੀਸਰੈ, ਗੁਣ ਨਿਧ ਗੋਬਿੰਦ ਰਾਏ। ਜਿਹੜੇ ਪੀਲੇ ਸ਼ਬਦ ਆ ਰਹੇ ਨੇ, ਇਹਨਾਂ ਤੇ ਵਿਸਰਾਮ ਹੈ। ਪੌੜੀ। ਟਹਿਲ ਕਰੋ ਤੋ ਏਕ ਕੀ, ਜਾ ਤੇ ਬ੍ਰਿਥਾ ਨ ਕੋਏ। ਮਨ ਤਨ ਮੁਖ ਹੀਐ ਬਸੈ। ਹੀਐ ਤੇ ਦਲਾਵਾਂ ਲੱਗੀਆਂ ਤੇ ਬਸੈ ਤੇ ਵੀ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਜੋ ਚਾਹੋ ਸੋ ਹੋਏ, ਦੋ ਹਾਹੇ, ਚਾਹੋ ਸੋ ਹੋਏ। ਟਹਿਲ ਮਹਿਲ ਤਾ ਕੋ ਮਿਲੈ, ਜਾ ਕੋ ਸਾਧ ਕਿਰਪਾਲ। ਸਾਧੂ ਸੰਗਤ ਤੋ ਬਸੈ, ਇੱਥੇ ਵਿਸਰਾਮ ਹੈ। ਜੋ ਆਪਣ ਹੋਹੇ ਦਿਆਲ, ਹੋਹੇ ਹਾਏ ਨੂੰ ਹੋੜਾ, ਹਾਏ ਨੂੰ ਸਿਆਰੀ। ਟੋਹੇ ਟਾਹੇ ਬਹੁ ਭਵਨ, ਬਿਨ ਨਾਵੈ ਸੁਖ ਨਾਹੇ। ਟਲਹਿ ਜਾਮ ਕੇ ਦੂਤ ਤੇਹੇ, ਇੱਥੇ ਵਿਸਰਾਮ। ਜੋ ਸਾਧੂ ਸੰਗ ਸਮਾਹੇ। ਬਾਰ ਬਾਰ ਜਾਓ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ। ਸ਼ਲੋਕ। ਠਾਕ ਨ ਹੋਤੀ ਤਿਨਹੁ ਦਰ, ਜਿਹ ਹੋਵੋ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧੰਨ ਧੰਨ। ਪੌੜੀ। ਠੱਠਾ ਮਨੁਆ ਠਾਹੇ ਨਾਹੀ, ਠਾਹੇ ਠਾਹੇ ਪੜਨਾ ਨਾਹੀ। ਜੋ ਸਗਲ ਤਿਆਗ ਏਕਹਿ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ ਓਆ ਕੈ, ਇੱਥੇ ਵਿਸਰਾਮ ਹੈ। ਕੁਸਲ ਨਾ ਕਥੂ ਹੋਏ, ਕੱਕਾ ਤੱਤਾ ਤੇ ਹਾਹੇ ਦਲੈਂਕੜ, ਕਤਹੂ ਹੋਏ। ਠਾਂਡ ਪਰੀ ਸੰਤਹਿ ਸੰਗ ਬਸਿਆ, ਅੰਮ੍ਰਿਤ ਨਾਮ ਤਾਹਾ ਜੀਅ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਓਆ ਕਾ ਮਨ ਸੀਤ ਲਾਇਆ। ਸ਼ਲੋਕ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਸਮਰੱਥ ਕੱਸ ਕੇ ਬੋਲਣਾ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ, ਹੱਥ ਵੀ ਕੱਸ ਕੇ ਬੋਲਣਾ ਹੈ। ਪੌੜੀ। ਡੱਡਾ ਡੇਰਾ ਇਹੋ ਨਹੀਂ, ਇਹ ਨਹੀਂ ਪੜਨਾ, ਇਹੋ ਹਾਏ ਔਂਕੜ। ਇਹੋ ਨਹੀਂ ਜਹ ਡੇਰਾ ਤਹ ਜਾਣ, ਓਆ ਡੇਰਾ ਕਾ ਸੰਜਮੋ, ਗੁਰ ਕੈ ਸ਼ਬਦ ਪਛਾਣ। ਕੈ ਨੂੰ ਕਈ ਸੰਗਤਾਂ ਕੇ ਪੜ ਜਾਂਦੀਆਂ, ਪਰ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਏਆ ਡੇਰਾ ਕੋ ਸ਼ਰਮ ਕਰ ਘਾਲੈ, ਘਾਲੇ ਨਹੀਂ ਪੜਨਾ, ਘਾਲੈ। ਜਾ ਕਾ ਤਸੂ ਨਹੀਂ ਸੰਗ ਚਾਲੈ। ਓਆ ਡੇਰਾ ਕੀ ਸੋ ਮਿਤ ਜਾਣੈ, ਜਾ ਕੋ ਦ੍ਰਿਸ਼ਟ ਪੂਰਨ ਭਗਵਾਨੈ, ਭਗਵਾਨੇ ਨਹੀਂ ਪੜਨਾ, ਭਗਵਾਨੈ। ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ, ਨਾਨਕ ਤੇ ਜਨ ਨਹਿ ਡੋਲਾਇਆ। ਸ਼ਲੋਕ। ਟਾਹਣ, ਇੱਥੇ ਢੱਡੇ ਦੀ ਆਵਾਜ਼ ਉਚਾਰਨ ਹੋਵੇ। ਟਾਹਨ ਲਾਗੇ ਧਰਮ ਰਾਏ, ਕਿਨਹਿ ਨਾ ਘਾਲਿਓ ਬੰਦ। ਨਾਨਕ ਉਬਰੇ ਜਪ ਹਰੀ, ਸਾਧ ਸੰਗ ਸੰਬੰਧ। ਪੌੜੀ। ਢੱਡਾ, ਢੱਡੇ ਦੀ ਆਵਾਜ਼ ਕੱਢਣੀ ਹੈ। ਢੱਡਾ ਢੂਡਤ ਕਹਿ ਫਿਰਹੁ, ਢੂਡਣ ਏਆ ਮਨ ਮਾਹੇ।
ਸੰਗ ਤੁਹਾਰੈ, ਤੁਹਾਰੇ ਨਹੀਂ ਪੜ੍ਹਨਾ, ਤੁਹਾਰੈ। ਪ੍ਰਭ ਬਸੈ, ਦਲਾਵਾਂ ਲੱਗੀਆਂ। ਬਨ ਬਨ ਕਹਾ ਫਿਰਾਹੇ, ਢੇਰੀ ਢਾਹੋ, ਢਾਹੋ ਇੱਥੇ ਹਾਏ ਨੂੰ ਔਂਕੜ ਲੱਗਾ, ਉਚਾਰਨ ਹੋਵੇਗਾ। ਢਾਹੋ ਸਾਧ ਸੰਗ, ਸਾਧ ਸੰਗ ਤੇ ਵਿਸਰਾਮ ਹੈ। ਅਹੰ ਬੁੱਧ ਬਿਕਰਾਲ, ਸੁਖ ਪਾਵਹੁ ਸਹਿਜੇ ਬਸਹੁ। ਦਰਸ਼ਨ ਦੇਖ ਨਿਹਾਲ, ਢੇਰੀ ਜਾ ਮੈਂ ਜਮ ਮਰੈ। ਇੱਥੇ ਵੀ ਮਤਲਬ ਦਲਾਵਾਂ ਲੱਗੀਆਂ ਤੇ ਇੱਥੇ ਵੀ ਦਲਾਵਾਂ ਲੱਗੀਆਂ, ਧਿਆਨ ਰੱਖਣਾ ਦਲਾਵਾਂ ਦਾ। ਗਰਭ ਜੋਨ ਦੁਖ ਪਾਏ, ਮੋਹ ਮਗਨ ਲਪਟਤ ਰਹੈ, ਦਲਾਵਾਂ ਰਹੈ। ਤੋ ਹਉ ਹਉ ਆਵੈ ਜਾਏ, ਆਵੇ ਨਹੀਂ ਪੜ੍ਹਨਾ, ਆਵੈ। ਟਹਿਤ ਟਹਿਤ ਅਬ ਟਹਿ ਪਰੇ, ਸਾਧ ਜਨਾ ਸਰਨਾਏ, ਦੁਖ ਕੇ ਫਾਹੇ ਕਾਟਿਆ, ਇੱਥੇ ਵਿਸਰਾਮ। ਨਾਨਕ ਲੀਏ ਸਮਾਏ। ਸ਼ਲੋਕ। ਜਹ ਸਾਧੂ ਗੋਬਿੰਦ ਭਜਨ, ਵਿਸਰਾਮ। ਕੀਰਤਨ, ਇਹਨੂੰ ਕੀਰਤਨ ਨਹੀਂ ਪੜ੍ਹਨਾ, ਕਈ ਸੰਗਤ ਕੀਰਤਨ ਪੜ੍ਹ ਜਾਂਦੀ ਹੈ, ਕਿਉਂਕਿ ਇੱਥੇ ਲੱਗੀ ਬਿਹਾਰੀ, ਬਿਹਾਰੀ ਦੀ ਆਵਾਜ਼ ਕੱਢਣੀ ਹੈ ਕੀਰਤਨ। ਕੀਰਤਨ ਨਾਨਕ ਨੀਤ ਨਾਣਾ, ਨਾਣੇ ਕੰਨਾ ਨਾ ਤੇ ਨਾਣੇ ਦੀ ਆਵਾਜ਼ ਕੱਢਣੀ। ਅਣਾ, ਅਣਾ ਹੋ ਅਣਾ ਤੂੰ ਅਣਹਿ ਛੁੱਟ ਹੈ, ਇਸ ਤਰ੍ਹਾਂ। ਨਾ ਹੋ, ਨਾ ਹੋ ਨਹੀਂ ਪੜ੍ਹਨਾ, ਇੱਥੇ ਕਈ ਸੰਗਤ ਨੰਨੇ ਨੂੰ ਕੰਨਾ ਲਾ ਕੇ ਪੜ੍ਹ ਜਾਂਦੀ ਹੈ। ਨਾ ਹੋ ਅਣਾ ਤੂੰ ਨਹਿ ਛੁੱਟ ਹੈ, ਨਿਕਟ ਨਾ ਜਾਈਓ ਦੂਤ। ਪੌੜੀ। ਨਾਣਾ ਰਾਣ ਤੇ ਸੀਜੀਐ। ਹੁਣ ਇੱਥੇ ਦੋ ਨਾਣੇ ਆਏ ਨੇ ਤੇ ਦੋਨਾਂ ਨੂੰ ਕੰਨੇ ਲੱਗੇ ਨੇ, ਤੇ ਇਹ ਧਿਆਨ ਰੱਖਣਾ ਇੱਥੇ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਨਾਣਾ ਰਣ ਤੇ ਸੀਜੀਐ, ਆਤਮ ਜੀਤੈ ਕੋਏ, ਹਉਮੈ ਅਨ ਸਿਉ ਲਰ ਮਰੈ, ਸੋ ਸੋਭਾ ਦੂ ਹੋਏ। ਮਣੀ ਮਟਾਏ ਜੀਵਤ ਮਰੈ, ਗੁਰ ਪੂਰੇ ਉਪਦੇਸ਼, ਮਣੂਆ ਜੀਤੈ ਹਰ ਮਿਲੈ। ਦਲਾਵਾਂ ਲੱਗੀਆਂ, ਧਿਆਨ ਰੱਖਣਾ, ਜੀਤੈ ਮਿਲੈ, ਮਿਲੈ ਦਲਾਵਾਂ ਲੱਗੀਆਂ। ਤੇ ਸੂਰਤਨ ਵੇਸ। ਹੁਣ ਇੱਥੇ ਸੂਰਤਨ ਪੜ੍ਹਨਾ, ਇਹਨੂੰ ਸੂਰਤਨ ਨਹੀਂ ਪੜ੍ਹਨਾ, ਸੂਰਤਨ ਅਧਕ ਲਾ ਕੇ ਪੜ੍ਹਨਾ। ਅਣਾ ਹੋ ਅਣਾ ਕੋ ਜਾਣੈ ਆਪਣੋ, ਜਾਣੈ ਤੇ ਦਲਾਵਾਂ ਲੱਗੀਆਂ। ਏਕ ਹੈ ਟੇਕ ਆਧਾਰ, ਰੈਣ ਦਿਨਸ ਸਿਮਰਤ ਰਹੈ, ਦਲਾਵਾਂ ਲੱਗੀਆਂ। ਸੋ ਪ੍ਰਭ ਪੁਰਖ ਅਪਾਰ, ਰੇਣ ਸਗਲ ਏਆ ਮਨ, ਰੇਣ ਸਗਲ ਏਆ ਮਨ ਕਰੈ ਵਿਸਰਾਮ। ਏਉ ਕਰਮ ਕਮਾਏ ਹੁਕਮੈ ਬੂਝੈ, ਹੁਕਮੈ ਦਲਾਵਾਂ ਲੱਗੀਆਂ। ਹੁਕਮੈ ਬੂਝੈ ਸਦਾ ਸੁਖ, ਨਾਨਕ ਲਿਖਿਆ ਪਾਏ। ਸ਼ਲੋਕ। ਤਨ ਮਨ ਧਨ ਅਰਪੋ ਤਿਸੈ, ਤਿਸੈ ਤੇ ਵਿਸਰਾਮ ਹੈ, ਤਿਸੇ ਨਹੀਂ ਪੜ੍ਹਨਾ, ਤਿਸੈ। ਪ੍ਰਭੂ ਮਿਲਾਵੈ ਮੋਹਿ, ਨਾਨਕ ਭ੍ਰਮ ਭਉ ਕਾਟੀਐ, ਚੂਕੈ ਜਮ ਕੀ ਜੋਹ।
ਚੂਕੇ ਨਹੀਂ ਪੜ੍ਹਨਾ, ਚੂਕੈ ਦੁਲਾਵਾਂ ਦੇ ਨਾਲ। ਪੌੜੀ। ਤੱਤਾ ਤਾਸੁ ਪ੍ਰੀਤ ਕਰ ਗੁਣ ਨਿਧ ਗੋਬਿੰਦ ਰਾਏ, ਫਲ ਪਾਵਹਿ ਮਨ ਬਾਛਤੇ, ਬੱਬੇ ਕੰਨਾ ਛੱਛਾ ਤੱਤੇ ਲਾਵਾਂ, ਬਾਛਤੇ ਤਪ ਤੁਹਾਰੀ ਜਾਏ। ਤਰਾਸ ਮਿਟੈ, ਮਿਟੇ ਨਹੀਂ ਪੜ੍ਹਨਾ, ਮਿਟੈ। ਜਮ ਪੰਥ ਕੀ ਜਾਸ ਬਸੈ, ਦੁਲਾਵਾਂ ਦੇ ਨਾਲ। ਮਨ ਨਾਉ ਗਤ ਪਾਵਹਿ ਮਤ ਹੋਏ ਪ੍ਰਗਾਸ, ਮਹਿਲੀ ਪਾਵਹਿ ਠਾਉ। ਤਾਹੂ ਸੰਗ ਨ ਧਨ ਚੱਲੈ, ਗ੍ਰਿਹ ਜੋਬਨ ਨਹਿ ਰਾਜ, ਸੰਤ ਸੰਗ ਸਿਮਰਤ ਰਹੋ, ਇਹ ਤੁਹਾਰੈ ਕਾਜ, ਇਹ ਤੁਹਾਰੈ ਕਾਜ। ਤਾਤਾ ਕਛੂ ਨ ਹੋਈ ਹੈ, ਜੋ ਆ ਤਾਪ ਨਿਵਾਰੈ ਆਪ। ਹੁਣ ਇੱਥੇ ਨਿਵਾਰੈ ਤੇ ਦੋ ਦੁਲਾਵਾਂ ਲੱਗੀਆਂ, ਇਸ ਦਾ ਉਚਾਰਨ ਹੈ ਨਿਵਾਰੈ, ਨਿਵਾਰੈ ਆਪ। ਪ੍ਰਤਪਾਲੈ ਨਾਨਕ ਹਮਹਿ ਆਪਹਿ ਮਾਈ ਬਾਪ। ਸੋ ਸੰਗਤ ਜੀ, ਆਪਣੀ 32 ਸ਼ਲੋਕ 52 ਅੱਖਰ ਦੇ ਸੰਪੂਰਨ ਹੋ ਗਏ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।